ਫਰੂਟ ਜਾਂ ਮੌਤ, ਫਰੂਟ ਦੇ ਨਾਮ ਤੇ ਵੇਚੀ ਜਾ ਰਹੀ ਹੈ ਮੌਤ। ਜੀ ਹਾਂ, ਮਾਮਲਾ ਮੋਗਾ ਦਾ ਹੈ, ਜਿੱਥੇ ਸਿਹਤ ਵਿਭਾਗ ਨੇ ਫਰੂਟ ਮੰਡੀ ਵਿੱਚ ਛਾਪੇਮਾਰੀ ਤੋਂ ਬਾਅਦ ਇਹ ਖੁਲਾਸਾ ਕੀਤਾ ਹੈ। ਸਿਹਤ ਵਿਭਾਗ ਨੇ ਵੱਖ-ਵੱਖ ਸਟੋਰਾਂ ਵਿੱਚ ਸਟੋਰ ਕੀਤੇ ਗਏ ਪਪੀਤੇ ਅਤੇ ਅੰਬਾਂ ਦੇ ਭੰਡਾਰ ਨੂੰ ਜ਼ਬਤ ਕੀਤਾ ਹੈ। ਸਿਹਤ ਵਿਭਾਗ ਮੁਤਾਬਿਕ ਫਲ ਵਿਕਰੇਤਾ ਜਿੱਥੇ ਪਪੀਤੇ ਨੂੰ ਕੈਲਸ਼ੀਅਮ ਕਾਰਬੋਨੇਟ ਨਾਲ ਪਕਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ, ਉੱਥੇ ਹੀ ਅੰਬਾਂ ਨੂੰ ਕਿਸੇ ਤਰਲ ਕੈਮੀਕਲ ਵਿੱਚ ਡੁਬੋ ਕੇ ਪਕਾਇਆ ਜਾਂਦਾ ਹੈ। ਸਿਹਤ ਵਿਭਾਗ ਨੇ ਲੋਕਾਂ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਸਿਹਤ ਵਿਭਾਗ ਦੇ ਅਧਿਕਾਰੀ ਅਭਿਨਵ ਖੋਸਲਾ ਨੇ ਦੱਸਿਆ ਹੈ ਕਿ ਫਲ ਵਿਕਰੇਤਾ ਫੂਡ ਸੇਫਟੀ ਲਾਇਸੈਂਸ ਤੋਂ ਬਿਨਾਂ ਹੀ ਕੰਮ ਕਰ ਰਹੇ ਸਨ।
ਮਾਮਲਾ ਸੀਗਾ ਇੱਦਾਂ ਜੀ, ਸਾਨੂੰ ਸ਼ੱਕ ਸੀਗਾ ਵੀ ਇੱਥੇ ਪਪੀਤਾ ਪਕਾਉਂਦੇ ਨੇ, ਸਾਨੂੰ ਸਰ ਇੰਨਾ ਜ਼ਿਆਦਾ ਪਕਾਉਂਦੇ ਨੇ ਤੇ ਲਗਾਉਂਦੇ ਵੀ ਕੈਲਸ਼ੀਅਮ ਕਾਰਬਾਈਡ ਹੈ। ਤੁਸੀਂ ਦੇਖ ਸਕਦੇ ਹੋ ਕੈਲਸ਼ੀਅਮ ਕਾਰਬਾਈਡ ਜੋ ਕਿ ਇਲੀਗਲ ਹੈ। ਇਹਨਾਂ ਨੇ ਬਹੁਤ ਮਾਤਰਾ ਦੇ ਵਿੱਚ ਬਲਕ ਦੇ ਵਿੱਚ ਪਪੀਤੇ ਨੂੰ ਲਾਇਆ ਹੋਇਆ ਆ, ਤੁਹਾਡੇ ਸਾਹਮਣੇ ਸਾਰਾ ਪਿਆ ਹੋਇਆ। ਅਸੀਂ ਇਹਨਾਂ ਦੇ ਸਿਰ 'ਚੋਂ ਸੈਂਪਲ ਵੀ ਲੈ ਰਹੇ ਹਾਂ ਤੇ ਜਿਹੜਾ ਜਿਸ 'ਚੋਂ ਸੈਂਪਲ ਲੈ ਰਹੇ ਹਾਂ, ਅਸੀਂ ਡੈਮੇਜ ਵੀ ਕਰਾ ਰਹੇ ਹਾਂ। ਤੇ ਇਹ ਪੂਰੀ ਮੰਡੀ ਦੇ ਵਿੱਚ ਹੀ ਇਹ 'ਚ ਕੈਲਸ਼ੀਅਮ ਕਾਰਬਾਈਡ ਵਰਤੀ ਜਾ ਰਹੀ ਹੈ। ਨਾ ਇਹਨਾਂ ਕੋਲ ਫੂਡ ਸੇਫਟੀ ਲਾਇਸੈਂਸ ਹੈਗਾ, ਬਿਨਾਂ ਲਾਇਸੈਂਸ ਤੋਂ ਕੰਮ ਕਰਦੇ ਪਏ ਨੇ, ਨਾ ਕਿਸੇ ਦਾ ਮੈਡੀਕਲ ਹੈਗਾ। ਟੋਟਲੀ ਸਾਰਾ ਕੰਮ ਇਰੈਗੂਲਰ ਹੋ ਰਿਹਾ ਹੈਗਾ, ਨਾ ਸਾਫ ਸਫਾਈ ਹੈਗੀ ਹੈ। ਇਹਨਾਂ 'ਤੇ ਐਕਸ਼ਨ ਲਿੱਤਾ ਜਾ ਰਿਹਾ ਹੈ। ਇਹ ਰਾਈਪਨਿੰਗ ਦੇ ਅੰਬ ਹੈਗੇ ਆ ਜੋ ਚਾਈਨੀਜ਼ ਤੋਂ ਕੋ ਪੂੜੀਆਂ ਆਉਂਦੀਆਂ, ਉਹ ਡਿਪ ਕਰਕੇ ਅੰਬ ਪਕਾਏ ਹੋਏ ਸੀ, ਉਹਦੇ ਵਿੱਚੋਂ ਅਸੀਂ ਇਹ ਸੈਂਪਲ ਲਿੱਤਾ ਅੰਬ ਤੇ ਜਿਹੜਾ ਲੀਗਲ ਐਕਸ਼ਨ ਬਣਦਾ ਹੈਗਾ, ਰਿਪੋਰਟ ਆਉਣ ਦੇ ਆਧਾਰ 'ਤੇ ਉੱਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਊ।
ਫਿਲਹਾਲ ਸਿਹਤ ਵਿਭਾਗ ਦੀ ਟੀਮ ਨੇ ਫਲਾਂ ਦੇ ਸੈਂਪਲ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੋਗਾ ਤੋਂ ਗੌਰਵ ਮੋਂਗਾ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।